ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਐਮ ਐਲ ਏ ਬਾਗੜੀਆਂ ਵਿਸ਼ੇਸ਼ ਤੌਰ ਤੇ ਪਹੁੰਚੇ। ਖਡੂਰ ਸਾਹਿਬ ਸਰਕਲ ਦੇ ਪ੍ਰਧਾਨ ਸਰਦਾਰ ਧਰਮ ਸਿੰਘ ਨੇ ਗਰੀਬਾਂ ਨੂੰ ਆ ਰਹੀਆਂ ਮੁਸ਼ਕਲਾਂ ਤੋਂ ਐਮ ਐਲ ਏ ਸਰਦਾਰ ਮਨਿੰਦਰ ਸਿੰਘ ਜੀ ਨੂੰ ਜਾਣੂ ਕਰਵਾਇਆ। ਮੁਸ਼ਕਲਾਂ ਦਾ ਹੱਲ ਕਰਨ ਲਈ ਅੱਜ ਮਨਿੰਦਰ ਸਿੰਘ ਲਾਲਪੁਰਾ ਵਿਸ਼ੇਸ਼ ਤੌਰ ਤੇ ਪਿੰਡ ਬਾਗੜੀਆਂ ਪਹੁੰਚੇ। ਪ੍ਰਧਾਨ ਪਰ- ਧਰਮ ਸਿੰਘ ਨੇ ਇਸ ਮੌਕੇ ਤੇ ਐਮ ਐਲ ਏ ਸਾਹਿਬ ਨੂੰ ਮੁਸ਼ਕਲਾਂ ਤੋਂ ਜਾਣੂ ਕਰਵਾਇਆ। ਐਮ ਐਲ ਏ ਸਾਹਿਬ ਨੇ ਮੁਸ਼ਕਲਾਂ ਤੋਂ ਪਹਿਲ ਦੇ ਆਧਾਰ ਤੇ ਹੱਲ ਦੇ ਹੱਲ ਕਰਨ ਦਾ ਭਰੋਸਾ ਦਿੱਤਾ। ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਸਰਦਾਰ ਮਨਿੰਦਰ ਸਿੰਘ ਲਾਲਪੁਰੇ ਨੇ ਕਿਹਾ ਕਿ ਗਰੀਬਾਂ ਨੂੰ ਕੋਈ ਵੀ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਤੇ ਉਹਨਾਂ ਨੇ ਸਾ- ਨਾਲ ਸਰਦਾਰ ਦਲਜੀਤ ਸਿੰਘ, ਸਰਦਾਰ ਗਿਆਨਦੀਪ ਸਿੰਘ, ਸਰਦਾਰ ਸਵਰਨ ਸਿੰਘ, ਸਰਦਾਰ ਵਰਿੰਦਰ ਸਿੰਘ, ਸਰਦਾਰ ਮਨਜੀਤ ਸਿੰਘ ਅਤੇ ਸਰਕਲ ਪ੍ਰਧਾਨ ਸਰਦਾਰ ਧਰਮ ਸਿੰਘ ਨੇ ਐਮ ਐਲ ਏ ਜੀ ਨੂੰ ਜੀ ਆਇਆਂ ਕਿਹਾ।
ਇੰਡੀਅਨ ਨਿਊਜ਼ ਟੀਵੀ ਦੇਖ ਰਹੇ ਦਰਸ਼ਕਾਂ ਨੂੰ ਪੁਰਸ਼ੋਤਮ ਸ਼ਰਮਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡ ਬਾਗੜੀਆਂ ਵਿਖੇ, ਜਿੱਥੇ ਆਮ ਆਦਮੀ ਪਾਰਟੀ ਦੇ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਆਓ ਅਸੀਂ ਤੁਹਾਨੂੰ ਰੂਬਰੂ ਕਰਾਉਂਦੇ ਉਹਨਾਂ ਨਾਲ।
ਪੇਟੀ ਬਾਤ ਕਰ ਰਹੇ।
ਸਭ ਤੋਂ ਪਹਿਲਾਂ ਪ੍ਰਧਾਨ ਸਾਹਿਬ, ਤੁਹਾਡਾ ਸਾਡੇ ਚੈਨਲ ਤੇ ਆਉਣ ਤੇ ਬਹੁਤ ਬਹੁਤ ਧੰਨਵਾਦ ਆ। ਤੇ ਹੁਣੇ ਆਪਣੇ ਬਾਗੜੀਆਂ ਹਲਕੇ ਦੇ, ਖਡੂਰ ਸਾਹਿਬ ਹਲਕੇ ਦੇ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਆਏ ਸੀ ਤੇ ਉਹ ਗਰੀਬਾਂ ਨਾਲ ਕਿਹੜੇ ਕਿਹੜੇ ਵਾਅਦੇ ਜਿਹੜੇ ਕੀਤੇ ਸੀ ਮ- ਆ ਪੂਰੇ ਕਰਕੇ ਗਏ ਆ ਤੇ ਉਹਨਾਂ ਨੂੰ ਜਿਹੜਾ ਹੋਰ ਵਿਸ਼ਵਾਸ ਦਵਾ ਕੇ ਗਏ ਆ।
ਇਹ ਸਾਡੇ ਪਿੰਡ ਦੇ ਵਿੱਚ ਐਮਐਲਏ ਸਾਹਿਬ ਅੱਜ ਮਨਿੰਦਰ ਸਿੰਘ ਲਾਲਪੁਰਾ ਆਏ ਸੀ। ਉਹਨਾਂ ਨੇ ਜਿਹੜੇ ਆਪਣੇ ਰਾਸ਼ਨ ਕਾਰਡ ਪਿਛਲੇ ਪੁਰਾਣੇ ਕਿਸੇ ਗਰੀਬਾਂ ਦੇ ਕੱਟੇ ਆ ਨਾ, ਉਹ ਰਾਸ਼ਨ ਕਾਰਡ ਬਾਰੇ ਉਹਨਾਂ ਨੇ ਆਖਿਆ ਵੀ ਉਹਨਾਂ ਨੂੰ ਜਿਹੜੇ ਉਹ ਦੁਬਾਰਾ ਜਿਹੜਾ ਤੁਹਾਡੇ ਉਹ ਬਹਾਲ ਕੀਤੇ ਜਾਣਗੇ। ਜਿਹੜੇ ਜ਼ਿਆਦਾ ਚਾਰ ਪੰਜ ਸਾਲ ਪੁਰਾਣੇ ਕਾਰਡ ਕੱਟੇ ਗਏ ਆ, ਉਹ ਜਦੋਂ ਆਪਣਾ ਵੈਬਸਾਈਟ ਖੁੱਲੂਗੀ, ਉਹਦੇ ਵਿੱਚ ਉਹਨਾਂ ਦਾ ਪਾਇਆ ਜਾਊਗਾ।
ਅੱਛਾ ਜੀ, ਹੋਰ ਉਹ ਆਪਣੇ ਗਲੀਆਂ ਨਾਲੀਆਂ ਬਾਰੇ ਲੋਕਾਂ ਦਾ ਕਾਫੀ ਰੋਸ ਹੈ ਜੀ, ਉਹਨਾਂ ਕਿਹਾ ਵੀ ਹਾਂਜੀ।
ਜਿਨ੍ਹਾਂ ਦੀਆਂ ਵਿਚਾਰਿਆਂ ਦੀਆਂ ਆਪਣੇ ਪੈਨਸ਼ਨਾਂ ਲੱਗਣ ਵਾਲੀਆਂ ਨੇ, ਉਹਨਾਂ ਇੱਕ ਨੰਬਰ ਦਿੱਤਾ ਵਾ, ਯਾਨੀ ਕਿ ਉਹ 'ਤੇ ਤੁਸੀਂ ਜਦੋਂ ਵੀ ਕਾਲ ਕਰੋਗੇ, ਯਾਨੀ ਕਿ ਉਹ ਪੈਨਸ਼ਨ ਵਾਲਾ ਬੰਦਾ ਘਰ ਆਏਗਾ, ਤੁਹਾਡੇ ਡਾਕੂਮੈਂਟ ਲਾ ਕੇ, ਯਾਨੀ ਕਿ ਉਹਦੀ ਪੈਨਸ਼ਨ ਜਿਹੜੀ ਲੱਗ ਜਾਊਗੀ। ਜੇ ਕਿਸੇ ਦਾ ਵਿਆਹ ਸ਼ਾਦੀ ਦਾ ਕੋਈ ਪ੍ਰੋਗਰਾਮ ਹੈ, ਜੇ ਕੋਈ ਉਹਦੇ ਨਹੀਂ ਗਰੀਬ ਨੂੰ ਪੈਸਾ ਮਿਲਿਆ, ਉਹ ਵੀ ਉਸ ਨੰਬਰ ਤੇ ਯਾਨੀ ਕਿ ਉਹ ਕਾਲ ਕਰੂਗਾ ਤੇ ਉਹ ਬੰਦਾ ਆਪਣੇ ਘਰ ਆ ਜਾਊਗਾ, ਉਹ ਆਪਣੇ ਡਾਕੂਮੈਂਟ ਪੂਰੇ ਕਰਕੇ ਲੈ ਜਾਊਗਾ ਤੇ ਉਹ ਵੀ ਯਾਨੀ ਕਿ ਉਹਨੂੰ ਇੱਥੇ ਮੁਹੱਈਆ, ਯਾਨੀ ਕਿ ਪਿੰਡ ਵਿੱਚ ਹੀ ਕਰਵਾਈਆਂ ਜਾਣਗੀਆਂ।
ਧੰਨਵਾਦ ਸਰ।